ਹਾਂਜੀ, ਅੱਜ ਕੱਤੇ ਦੀ ਸੰਗਰਾਂਦ ਹੈ ਤੇ ਪ੍ਰਮਾਤਮਾ ਸਾਰਿਆਂ ਨੂੰ ਸੰਗਰਾਂਦ ਜਿਹੜੀ ਆ ਸੁੱਖ ਸ਼ਾਂਤੀ ਨਾਲ, ਅਗਲਾ ਮਹੀਨਾ ਕੱਤਾ ਆਉਣ ਵਾਲਾ, ਸਾਰਿਆਂ ਲਈ ਸੁੱਖ ਸ਼ਾਂਤੀ ਬਣਿਆ ਭਰਿਆ ਬਤੀਤ ਹੋਵੇ। ਤੇ ਸਾਰੇ ਅਰਦਾਸ ਕਰੋ ਪ੍ਰਮਾਤਮਾ। ਪੰਜਾਬ ਤੇ ਬਹੁਤ ਕੁਛ ਹੋ ਰਿਹਾ, ਪੰਜਾਬ ਨੂੰ ਕਿਸੇ ਨਜ਼ਰ ਲੱਗ ਗਈ ਬਹੁਤ। ਇੱਕ ਸੋਨੇ ਦੀ ਚਿੜੀ ਪੰਜਾਬ ਸੀ ਤੇ ਜਿਹੜਾ ਕਿ ਕਾਤਲ, ਹਾਂ, ਨਸ਼ੇੜੀ ਇਹ ਪੰਜਾਬ ਬਣਾਤਾ ਇਹਨਾਂ ਨੇ। ਤੇ ਅੱਜ ਅਸੀਂ ਸੰਗਰਾਂਦ ਤੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਸਾਡੇ ਬਾਬਾ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਕਰ। ਹਾਂ, ਕੀ ਚਾਹੀਦਾ? ਆਲੂ ਖਾਣਾ? ਆਲੂ। ਨਿੰਬੂ ਆ, ਖਾਣ ਵਾਲੀ ਚੀਜ਼ ਆ ਕੋਈ? ਨਿੰਬੂ ਆ, ਨਿੰਬੂ ਆ। ਕੀ ਲੈਣਾ? ਚਾਹ ਪੀਣੀ ਹੈ? ਆ ਲੈ। ਲਓ ਜੀ, ਜਿੰਮੀ ਚੱਲਿਆ ਘੁੰਮੀ ਕਰਨ, ਚੱਲ ਗਏ। ਇੱਕ ਹੋ ਖੜੀ ਹੈ, ਚਲੀਏ? ਹਾਂ ਓਏ ਗੁੱਗੂ, ਚਲੀ ਚੱਲਦੇ। ਚਲੋ, ਹੁਣ ਤਾਂ ਦਿਨ ਚੜ ਗਿਆ, ਚੱਲਦੇ ਚੱਲਦੇ। ਮੈਂ ਰੱਖ ਦੇ ਮਾਈ, ਰੁਕ ਜਾ ਜੀ, ਮੈਨੂੰ ਇਸ ਮੈਂ ਤਾਂ ਹਨੇਰਾ। ਟਾਈਮ ਵੱਜ ਗਏ 6 ਤੇ ਮੈਂ ਬਣਾ ਰਹੀ ਹਾਂ ਚਾਹ। ਤੇ ਤੁਸੀਂ ਕਹੋਗੇ ਇਸ ਟਾਈਮ ਚਾਹ? ਚਾਹ ਦੂਜੀ ਵਾਰ ਬਣਨ ਲੱਗੀ, ਪਹਿਲਾਂ ਬਣਾਈ ਸੀ 4 ਵਜੇ। ਉਹ ਨਾ ਕਿਸੇ ਮੁੰਡੇ ਨੇ ਆਉਣਾ ਸੀਗਾ ਤੇ ਉਹਦਾ ਕੋਈ ਪਤਾ ਨਹੀਂ ਕੀ ਸੀਗਾ ਕੰਮ, ਉਹ ਕਹਿੰਦਾ ਮੈਂ ਕੁਛ ਲੈ ਕੇ ਆਉਣਾ ਖਾਣ ਨੂੰ। ਅਸੀਂ ਕਿਹਾ ਵੀ ਅਸੀਂ ਮਿੱਠਾ ਨਹੀਂ ਵੀ ਹੁਣ ਲੈਣਾ ਖਾਣਾ ਗਾ। ਉਹ ਫਿਰ ਕਹਿੰਦਾ ਮੈਂ ਕੁਛ ਹੋਰ ਲਿਆਉਣਾ ਖਾਣ ਨੂੰ, ਨਮਕੀਨ ਚੀਜ਼, ਤੇ ਤੁਸੀਂ ਚਾਹ ਬਣਾ ਕੇ ਰੱਖੋ। ਹੱਸਣ ਲੱਗ ਗਏ ਤੇ ਮੈਂ ਚਾਹ ਬਣਾਈ। ਫਿਰ ਉਹ ਉਡੀਕਦੇ ਉਡੀਕਦੇ ਬਾਹਲੀ ਗਰਮ ਜਿਹੀ ਨਹੀਂ ਸੀਗੀ ਤੇ ਉਹ ਸਵਾਦ ਜਿਹਾ ਨਹੀਂ ਆਇਆ। ਦੋ ਵਾਰੀ ਗਰਮ ਕਰ ਲਈ ਸੀ, ਫਿਰ ਮੈਂ ਕਿਹਾ ਬਾਹਲੀ ਵੀ ਕਰਨੀ, ਤੇ ਫਿਰ ਉਹ ਉਵੇਂ ਪੀ ਲਈ ਤੇ ਉਹ ਨਾ ਠੰਡੀ ਜਿਹੀ ਲੱਗੀ। ਤੇ ਹੁਣ 6 ਵੱਜ ਗਏ ਤੇ ਹੁਣ ਅੱਜ ਰੋਟੀ ਖਾਵਾਂਗੇ 8 ਵਜੇ। ਤੇ ਚਾਹ ਨੂੰ ਜੀ ਕੀਤਾ, ਕਿਉਂਕਿ ਜਿੰਨਾ ਚਿਰ ਚਾਹ ਦਾ ਸਵਾਦ ਨਾ ਆਵੇ ਨਾ, ਉਨਾ ਚਿਰ ਚਾਹ ਪੀਣ ਦਾ ਨਜ਼ਾਰਾ ਨਹੀਂ।
ਤੇ ਜੀਮੂ ਚਲੇ ਗਿਆ ਉੱਪਰ। ਤੇ ਚਲੋ ਜੀ, ਆਪਾਂ ਚਾਹ ਨੂੰ ਉਬਾਲਾ ਆਉਂਦਾ ਤੇ ਆਪਾਂ ਚਾਹ ਪੀਂਦੇ ਹਾਂ। ਆ ਮੇਰੇ ਨਿੰਬੂ ਛੰਨੀ 'ਚ ਪਏ, ਛੰਨਾ ਦੇਖੋ। ਮੈਂ ਨਾ ਪਹਿਲਾਂ ਸੁਬਾਹ ਖਾਲੀ ਪੇਟ ਨਿੰਬੂ ਪੀਣ ਲੱਗ ਗਈ ਸੀ, ਫਿਰ ਮੇਰੇ ਪੈਰ ਬਾਹਲੇ ਮੱਚਣ ਲੱਗ ਗਏ, ਫਿਰ ਮੈਂ ਫਿਰ ਹਟ ਗਈ। ਮਹੀਨਾ ਡੇਢ ਮਹੀਨਾ ਪੀਤੇ ਮੈਂ। ਲਓ ਜੀ, ਮੇਰੇ ਸਾਹਮਣੇ ਆ ਗਿਆ ਉਬਾਲਾ। ਮੇਰਾ ਪਿੱਤਲ ਦਾ ਟੋਪੀਆ, ਟੋਪੀਆ ਕਹਿੰਦੇ ਸਾਡੇ। ਲਓ ਜੀ, ਆਪਾਂ ਚਾਹ ਪਾਉਂਦੇ ਹੁਣ। ਚਾਹ ਤੋਂ ਬਿਨਾਂ ਸਰੀਰ ਹੀ ਨਹੀਂ ਬਣਦਾ ਬੰਦੇ ਦਾ। ਤੇ ਮੈਂ ਤਾਂ ਕੱਲ੍ਹ ਅੱਜ ਸਟੋਰ ਦੀ ਸਫਾਈ ਵੀ, ਹੁਣ ਮੇਰੀ ਨਿਆਸ ਹੋ ਗਈ। ਹੁਣ ਮੈਂ ਸਫਾਈ ਇੱਕ ਵਾਰੀ ਸਾਰੀ ਕਰ ਲਈ ਆ, ਕਾਸੇ ਤੇ ਨਹੀਂ ਕਰਦੀ। ਅੱਜ ਮੈਂ ਸਟੋਰ 'ਚ ਸਮਾਨ ਜਿਹਾ ਕੱਢ ਕੁੱਢ ਕੇ ਇਹਦੀ ਕੀਤੀ ਸੀ, ਆਹ ਦੁਬਾਰਾ ਰੱਖਿਆ, ਪੋਚਾ ਪੂਚਾ ਲਾ ਕੇ ਚੰਗੀ ਤਰ੍ਹਾਂ ਆਹ ਸਾਰਾ ਦੁਬਾਰਾ ਰੱਖਿਆ। ਤੇ ਚਲੋ ਜੀ, ਪੀਂਦੇ ਚਾਹ। ਤਾਂ ਉੱਥੇ ਬੈਠਾ, ਜਦੋਂ ਪਟਾਕਾ ਪੈਂਦਾ ਜਿੰਮੂ ਭੱਜ ਕੇ ਆ ਜਾਂਦਾ। ਆ ਬੈਠਾ, ਆ ਜਾ ਜਿੰਮੂ। ਗੱਡੀਆਂ ਤਾਂ ਵੀ ਬਥੇਰੀਆਂ ਸੋਹਣੀਆਂ ਸੋਹਣੀਆਂ ਲਈ ਫਿਰਦੇ, ਇਹਨਾਂ ਦੀ ਨਹੀਂ ਗੱਲ ਹੁੰਦੀ, ਪੜ੍ਹਾਈ ਹੋਵੇ ਤੇ ਹੋਵੇ ਬਸ। ਤਾਂ ਉੱਥੇ ਬੈਠਾ, ਜਦੋਂ ਪਟਾਕਾ ਪੈਂਦਾ ਜਿੰਮੂ ਭੱਜ ਕੇ ਆ ਜਾਂਦਾ। ਆ ਬੈਠਾ, ਆ ਜਾ ਜਿੰਮੂ। ਗੱਡੀਆਂ ਤਾਂ ਵੀ ਬਥੇਰੀਆਂ ਸੋਹਣੀਆਂ ਸੋਹਣੀਆਂ ਲਈ ਫਿਰਦੇ, ਇਹਨਾਂ ਦੀ ਨਹੀਂ ਗੱਲ ਹੁੰਦੀ, ਪੜ੍ਹਾਈ ਹੋਵੇ ਤੇ ਹੋਵੇ ਬਸ। ਇੱਥੇ ਸਕੂਟਰ ਚੱਕਤਾ, ਇੱਥੇ ਧਨੀਆ ਬੀਜਿਆ, ਉਹ ਪਰਲੇ ਪਾਸੇ ਅਸੀਂ ਬੀਜ ਦੇਣੀ ਆ ਗੋਭੀ ਥੋੜ੍ਹੇ ਜਿਹੇ ਤੇ ਕੁਛ ਸਾਗ, ਇੱਧਰ ਸਾਗ ਸੱਟ ਦੇਣਾ। ਹੋਰ ਚਲ ਆ ਚੱਲੀਏ ਉੱਪਰ, ਆ ਜਾ। ਮੈਂ ਦੀਵਾਲੀ ਅੱਜ ਸਮਝ ਜਾਣੀ, ਦੀਵਾਲੀ ਹੈਗੀ ਕੱਲ੍ਹ ਨੂੰ। ਆ ਚੱਲੀਏ, ਆ ਜਾ, ਖੇਤ ਚੱਲੀਏ। ਲੈ ਵੀ ਅਸੀਂ ਤਾਂ ਜਾਂਦੇ ਹਾਂ ਆਪਦੇ ਖੇਤ ਗੇੜਾ ਮਾਰਨ। ਆ ਜਾ, ਸਾਡਾ ਉੱਪਰ ਖੇਤ ਹੈ, ਪਾਣੀ ਪਾ ਕੇ ਆਉਂਦੇ ਹਾਂ। ਗਰਮੀ ਹੈ ਨਾ ਹਜੇ, ਪਾਣੀ ਹਰ ਰੋਜ਼ ਪਾਉਣਾ ਪੈਂਦਾ। ਆ ਜਾ ਬੱਬੂ। ਲੈ, ਮੈਨੂੰ ਤਾਂ ਬੁਖਾਰ ਹੋ ਗਿਆ ਸੀ, ਮੈਂ ਦਵਾਈ ਲੈ ਕੇ ਹਟੀ ਹਾਂ। ਅਸਲ 'ਚ ਮੈਨੂੰ ਬੁਖਾਰ ਪਤਾ ਕੀ ਰਾਤ ਨੂੰ।
ਹਰਜੋਤ ਕੀ ਪਿਆ? ਚਲ ਆ ਜਾ। ਦੋ ਕੱਪੜੇ ਪਏ ਆ, ਮੈਨੂੰ ਲੱਗਦਾ ਕੱਲ੍ਹ ਨੂੰ ਜਾਊ, ਕੱਲ੍ਹ ਦੀਵਾਲੀ ਕੱਲ੍ਹ ਨੂੰ। ਇੱਕ ਵਾਰ ਹਾਏ ਮੇਰੀ ਮੇਥੀ, ਪਾਲਕ, ਸੌਰੀ, ਪਾਲਕ ਕਿੰਨੀ ਸੋਹਣੀ ਹੋ ਗਈ। ਮੇਰੇ ਸਾਗ ਆ, ਬੈਂਗਣੀ ਮੇਰੀ ਨਿੱਕੀ ਜੀ। ਮੂਲੀਆਂ, ਆਹ ਕਰੇਲੇ ਦੀ ਬੇਲ ਆ, ਗੋਭੀ ਆ, ਮੇਥੇ ਆ, ਲਸਣ ਆ, ਫਿਰ ਉਹ ਵੀ ਸਾਗ ਹੈ। ਚਲੋ ਜੀ, ਪਾਈਏ ਪਾਣੀ। ਜਿਵੇਂ ਜਿਮੂ ਤਾਂ ਬਈ ਪਟਾਕਿਆਂ ਤੋਂ ਬਹੁਤ ਡਰਦਾ। ਆ ਹੈਗੀ ਆ ਮੇਥੀ, ਆ ਪਾਲਕ, ਉਹ ਵੀ ਪਾਲਕ ਹੈ। ਆ ਮੂਲੀਆਂ, ਆ ਮੇਥੇ, ਆ ਮੂਲੀਆਂ, ਆ ਮੇਥੇ, ਉਹ ਗੋਭੀ, ਆ ਲਸਣ, ਆ ਪਤਾ ਨਹੀਂ ਕਾਸ ਵਿੱਚ ਦੇ ਲਸਣ ਕਿਸੇ ਦੀ ਬੇਲ ਲੱਗ ਗਈ ਸੀ, ਪੱਟੀ ਨਹੀਂ। ਆ ਵੀ ਲਸਣ ਆ ਵੀ, ਆਹ ਗੋਭੀ। ਨਾਲ ਮੈਂ ਪਾਉਂਦੀ ਇਹਨਾਂ ਨੂੰ ਪਾਣੀ। ਵਧੀਆ ਆਪਦੇ ਖਾਣ ਜੋਗੀ ਸਬਜ਼ੀ ਬਣ ਜਾਣੀ ਸਾਡੀ। ਜਿਮੂ ਲੁੱਕ ਕੇ ਬੈਠਾ। ਇੱਥੇ ਮੇਰਾ ਮਨ ਹੈ ਨਾ ਉਹ ਲਮਕਾ ਦੇਣੀ ਆ, ਜਿਹੜੀ ਆ ਜਿਹੜਾ ਨਹੀਂ ਇੱਥੇ ਉਹ ਲਾ ਦੇਣੀ ਆ। ਸਰਦੀਆਂ ਨਾ ਠੰਡ ਨਾ ਹੋਵੇ ਇੱਥੇ। ਉੱਧਰ ਸਾਈਡ ਲਾ ਦੇਣੀ, ਉੱਧਰਲੀ ਸਾਈਡ ਇੱਕ ਲਾ ਦੇਣੀ, ਬਾਕੀ ਖੁੱਲ੍ਹਾ ਰੱਖਣਾ। ਬਾਹਲਾ ਨਹੀਂ ਹੋਣਾ, ਥੋੜ੍ਹਾ ਜ਼ਿਆਦਾ ਪਾਉਣਾ ਪੈਂਦਾ ਮਿੱਟੀ ਵਾਲੇ 'ਚ ਨਾ। ਸਭ ਤੋਂ ਵਧੀਆ ਗੋਭੀ ਦਾ ਫੁੱਲ ਹੋ ਗਿਆ।
ਡਰਪੋਕ ਦੇਖੋ ਕਿੱਥੇ, ਪਟਾਕਿਆਂ ਤੋਂ ਡਰਦਾ ਇਹ ਡਰਪੋਕਾ। ਚੱਲ ਥੱਲੇ ਜਾਂਦੇ। ਚੱਲ ਵੀ ਜਿੰਮਿਆ, ਪਾਣੀ ਪਾ ਤਾ ਸਾਰਿਆਂ ਨੂੰ। ਚੱਲ ਜਿੰਮੂ, ਜਿੰਮੂ ਆ ਜਾ, ਭੱਜੇ ਭੱਜੇ ਭੱਜੇ, ਆ ਜਾ, ਚੀਜ਼ੀ ਖਾਈਏ ਥੱਲੇ। ਆਜੋ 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 ਆਜਾ, ਭੱਜ। ਆ ਜਾ ਆ ਜਾ ਆ ਜਾ, ਭੱਜੇ ਭੱਜੇ, ਡਰ ਜਾਂਦੀ ਹੈ ਪਟਾਕੇ ਤੋਂ। ਆ ਜਾ ਅੰਦਰ ਆ ਜਾ, ਆ ਜਾ, ਚੱਲ ਆ ਜਾ। ਹੈ ਆ ਵਿਚਾਰਾ ਨਾ ਪਟਾਕਿਆਂ ਤੋਂ ਡਰਿਆ ਬੈਠਾ। ਪਟਾਕੇ ਚੱਲੀ ਜਾਂਦੇ, ਬੰਬ ਠਾ। ਆ ਦੇਖੀ ਕਿੰਨਾ ਡਰਦਾ। ਚੱਲ ਗਈ, ਆ ਚੱਲ ਗਈ, ਚੱਲ ਗਈ। ਡਰ ਲੱਗਦਾ ਸੀ, ਬਾਹਰ ਡਰਦੀ ਹੈ ਤਾਂ। ਕੀ ਹੋ ਗਿਆ? ਨਾ ਪੁੱਤ, ਨਹੀਂ ਕੁਛ ਕਹਿੰਦੇ, ਨਹੀਂ ਕੁਛ ਕਹਿੰਦੇ। ਡਰ ਗਿਆ, ਡਰ ਗਿਆ, ਡਰ ਗਿਆ। ਵਿਚਾਰੀ ਕੱਲ੍ਹ ਦੀ ਐ ਸਹਿਮੀ ਬੈਠੀ, ਕੱਲ੍ਹ ਪਰਸੋਂ ਦੀ ਜਿੱਦਣ ਦੀ ਚੱਲਦੀ ਹੈ। ਹਾਏ, ਪਟਾਕਾ ਚੱਲਿਆ ਵੀ ਡਰ ਗਿਆ।